Dainik Savera T V ਤੁਸੀਂ ਦੇਖ ਰਹੇ ਹੋ, ਮੈਂ ਹਿਮਾਂਸ਼ੂ। ਭਾਰਤ ਤੇ Bangladesh ਵਿਚਾਲੇ ਪਹਿਲਾ Test ਮੈਚ, ਤੀਜਾ ਦਿਨ, ਤੇ ਭਾਰਤ ਨੇ ਆਪਣੀ ਸੈਕਿੰਡ ਇਨਿੰਗਸ ਡਿਕਲੇਅਰ ਕਰ ਦਿੱਤੀ ਹੈ। ਭਾਰਤ ਨੇ Bangladesh ਨੂੰ ਪੰਜ ਸੌ ਚੌਦਾਂ ਰਨਸ ਦਾ ਟਾਰਗੇਟ ਦਿੱਤਾ ਹੈ। ਹਾਲਾਂਕਿ ਪੰਜ ਸੌ ਚੌਦਾਂ ਰਨਸ ਦਾ ਟਾਰਗੇਟ ਕਾਫੀ ਵੱਡਾ ਟਾਰਗੇਟ ਹੈ। ਸੈਕਿੰਡ ਇਨਿੰਗਸ ਦੇ ਵਿੱਚ ਅੱਜ ਤੱਕ
ਹੁਣ ਪੰਜਾਬ ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਇੰਨਾ ਟਾਰਗੇਟ ਕਦੇ ਵੀ ਚੇਸ ਨਹੀਂ ਹੋਇਆ। ਬਟ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਅਜੇ ਇਸ ਮੈਚ ਦੇ ਢਾਈ ਦਿਨ ਬਾਕੀ ਨੇ, ਤੇ ਢਾਈ ਦਿਨ ਅਗਰ Bangladesh ਦੀ ਟੀਮ ਖੇਡ ਲੈਂਦੀ ਹੈ, ਕੋਈ ਵੀ ਟੀਮ ਖੇਡ ਲੈਂਦੀ ਹੈ, ਤੇ ਪੰਜ ਸੌ ਕਿਆ ਛੇ ਸੌ ਰਨਸ ਵੀ ਚੇਜ਼ ਹੋ ਸਕਦੇ ਨੇ ਉਸ ਪਿਚ ਤੇ ਜੋ ਹੁਣ ਬੈਟਿੰਗ ਪਿਚ ਬਣ ਚੁੱਕੀ ਹੈ। ਜਦੋਂ ਪਹਿਲੀ ਇਨਿੰਗਸ ਦੇ ਵਿੱਚ ਭਾਰਤ ਨੇ ਬੱਲੇਬਾਜ਼ੀ ਕੀਤੀ ਸੀਗੀ, ਇੱਕ ਸੌ ਚੁਤਾਲੀ ਰਨਸ ਤੇ ਛੇ ਵਿਕਟਾਂ ਭਾਰਤ ਨੇ ਗਵਾ ਲਈਆਂ ਸੀਗੀਆਂ। ਫਾਸਟ ਗੇਂਦਬਾਜ਼ਾਂ ਨੂੰ ਬਹੁਤ ਮਦਦ ਮਿਲ ਰਹੀ ਸੀ। ਅਸ਼ਵਿਨ ਤੇ ਜਡੇਜਾ ਦੀ ਪਾਰੀ ਨੇ ਭਾਰਤ ਦਾ ਸਕੋਰ ਤਿੰਨ ਸੌ ਛਿਹੱਤਰ ਉਸ ਤੱਕ ਲੈ ਕੇ ਗਏ। ਫਿਰ Bangladesh ਦੀ ਵਾਰੀ ਆਈ, ਇੱਕ ਸੌ ਉਣੰਜਾ ਰਨਸ ਤੇ ਭਾਰਤ ਦੇ ਗੇਂਦਬਾਜ਼ਾਂ ਨੇ Bangladesh ਨੂੰ ਆਲ ਆਊਟ ਕਰਤਾ। ਤੇ ਦੂਜੀ ਇਨਿੰਗਸ ਦੇ ਵਿੱਚ ਭਾਰਤ ਨੇ ਦੋ ਸੌ ਸਤਾਸੀ ਰਨਸ ਬਣਾਏ ਨੇ ਚਾਰ ਵਿਕਟਾਂ ਦੇ ਨੁਕਸਾਨ ਤੇ। ਸ਼ੁਭਮਨ ਗਿੱਲ ਇੱਕ ਸੌ ਉੱਨੀ ਰਨਸ ਨਾਬਾਦ ਰਹੇ ਨੇ, ਉਹਨਾਂ ਦਾ ਸ਼ਤਕ, ਐਂਡ ਉਹਨਾਂ ਦੇ ਨਾਲ ਰਿਸ਼ਭ ਪੰਤ ਨੇ ਵੀ ਸੈਂਚਰੀ ਲਗਾਈ ਹੈ, ਇੱਕ ਸੌ ਨੌਂ ਰਨਸ ਬਣਾ ਕੇ ਆਊਟ ਹੋਏ ਨੇ। ਕੇ ਐਲ ਰਾਹੁਲ ਉੱਨੀ ਗੇਂਦਾਂ 'ਚ ਬਾਈ ਰਨਸ ਤੇ ਨਾਟ ਆਊਟ ਸੀਗੇ। ਤੇ ਇਸ ਵਿਚਕਾਰ ਹੀ ਸਾਡੇ ਜਿਹੜੇ ਕਪਤਾਨ ਨੇ ਰੋਹਿਤ ਸ਼ਰਮਾ, ਉਹਨਾਂ ਨੇ ਕਾਲ ਲਿੱਤੀ ਹੈ, ਪਲੇਅਰਸ ਨੂੰ ਵਾਪਸ ਬੁਲਾ ਲਿਆ ਹੈ ਕਿ ਬਸ ਅਸੀਂ ਹੁਣ ਇੰਨੀ ਹੀ ਬੈਟਿੰਗ ਕਰਨੀ ਸੀ। ਹੁਣ Bangladesh ਨੂੰ ਭਾਰਤ ਨੇ ਪੰਜ ਸੌ ਚੌਦਾਂ ਰਨਸ ਦਾ ਟਾਰਗੇਟ ਦਿੱਤਾ ਹੈ, ਢਾਈ ਦਿਨ ਬਾਕੀ ਨੇ। ਹੁਣ ਸਭ ਤੋਂ ਵੱਡਾ ਸਵਾਲ ਮੇਰੇ ਦਿਮਾਗ ਦੇ ਵਿੱਚ ਵੀ ਆ ਰਿਹਾ ਹੈ, ਸਭ ਦੇ ਦਿਮਾਗ ਦੇ ਵਿੱਚ ਇਹ ਸਵਾਲ ਹੋਏਗਾ ਕਿ ਅਗਰ ਢਾਈ ਦਿਨ ਬਾਕੀ ਨੇ ਤੇ ਤੁਸੀਂ ਅੱਜ ਐਟਲੀਸਟ ਅੱਜ ਦਾ ਦਿਨ ਖੇਡ ਸਕਦੇ ਸੀਗੇ। ਦੋ ਦਿਨ ਬਹੁਤ ਹੁੰਦੇ ਨੇ ਕਿਸੇ ਟੀਮ ਨੂੰ ਗੇਂਦਬਾਜ਼ੀ ਕਰਨ ਦੇ ਲਈ, ਉਹਨਾਂ ਨੂੰ ਟਾਰਗੇਟ ਚੇਸ ਕਰਵਾਉਣ ਦੇ ਲਈ।
ਐਸੇ ਵਿੱਚ ਇਹ ਡਿਸੀਜਨ ਕਿਉਂ ਲਿੱਤਾ ਗਿਆ? ਜਿੱਥੇ ਤੱਕ ਮੈਨੂੰ ਲੱਗ ਰਿਹਾ ਹੈ ਕਿ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤੁਸੀਂ ਇਸ ਚੀਜ਼ ਤੇ ਫੋਕਸ ਕਰੋ ਕਿ ਅੱਜ ਸ਼ਨੀਵਾਰ ਹੈ, ਚੇਨਈ ਜਿੱਥੇ ਚੇਪਕ ਸਟੇਡੀਅਮ ਦੇ ਵਿੱਚ ਮੁਕਾਬਲਾ ਹੋ ਰਿਹਾ ਹੈ, ਅੱਜ ਉੱਥੇ ਬੱਦਲ ਦਿਖਾਈ ਦੇ ਰਹੇ ਨੇ ਐਂਡ ਮੌਸਮ ਵਿਭਾਗ ਦੇ ਅਕੋਰਡਿੰਗਲੀ ਕੱਲ ਸੰਡੇ ਵੀ ਬੱਦਲ ਹੈ ਤੇ ਹੋ ਸਕਦਾ ਹੈ ਕੱਲ ਹਲਕੀ ਹਲਕੀ ਬੂੰਦਾਬਾਂਦੀ ਹੋਵੇ। ਤੇ ਮੰਡੇ ਨੂੰ ਮੌਸਮ ਵਿਭਾਗ ਵੱਲੋਂ ਪ੍ਰੈਡਿਕਟ ਕੀਤਾ ਗਿਆ ਹੈ ਕਿ ਚੇਨਈ ਦੇ ਚੇਪਕ ਸਟੇਡੀਅਮ ਜਿੱਥੇ ਮੁਕਾਬਲਾ ਹੋ ਰਿਹਾ ਹੈ, ਉੱਥੇ ਬਾਰਿਸ਼ ਹੋ ਸਕਦੀ ਹੈ। ਐਸੇ ਵਿੱਚ ਅਗਰ ਇੱਕ ਜਿੱਤਿਆ ਜਿਤਾਇਆ ਮੈਚ, ਜੋ ਭਾਰਤ ਇਸ ਵੇਲੇ ਪੰਜ ਸੌ ਚੌਦਾਂ ਰਨਸ ਦਾ Target Bangladesh ਨੂੰ ਦਿੱਤਾ ਹੈ ਭਾਰਤ ਨੇ, ਭਾਰਤ ਦੀ ਜਿੱਤ ਤਕਰੀਬਨ ਅੱਜ ਤੱਕ ਕਿਸੇ ਵੀ ਟੀਮ ਨੇ ਸੈਕਿੰਡ ਇਨਿੰਗਸ ਇਨਿੰਗਸ ਦੇ ਵਿੱਚ ਇੰਨੇ ਰਨਸ ਚੇਜ਼ ਨਹੀਂ ਕੀਤੇ। ਐਸੇ ਵਿੱਚ ਅਗਰ ਤੁਹਾਡੀ ਮੁੱਠੀ ਦੇ ਵਿੱਚ ਮੈਚ ਹੈ ਤੇ ਤੁਹਾਨੂੰ ਲੱਗ ਰਿਹਾ ਹੈ ਕਿ ਆਉਣ ਵਾਲੇ ਜਿਹੜੇ ਦੋ ਦਿਨ ਬਾਕੀ ਨੇ, ਉਹਨਾਂ ਦੇ ਵਿੱਚੋਂ ਇੱਕ ਦਿਨ ਬਾਰਿਸ਼ ਦੀ ਭੇਟ ਇਹ ਮੈਚ ਚੜ੍ਹ ਸਕਦਾ ਹੈ, ਸੋ ਇਸ ਵੇ ਇਸ ਕਰਕੇ ਸ਼ਾਇਦ ਹੋ ਸਕਦਾ ਹੈ ਟੀਮ ਮੈਨੇਜਮੈਂਟ ਨੇ ਡਿਸੀਜਨ ਲਿਆ ਹੋਵੇ ਕਿ ਅਸੀਂ ਅੱਜ ਹੀ Bangladesh ਤੋਂ ਐਟਲੀਸਟ ਚਾਲੀ ਪੰਜਾਹ ਓਵਰ ਉਹਨਾਂ ਨੂੰ ਖੜਾਈਏ, ਕੁਝ ਵਿਕਟਾਂ ਲਈਏ ਤੇ ਕੱਲ ਸੰਡੇ ਇਹ ਮੈਚ ਖਤਮ ਕਰ ਦਿੱਤਾ ਜਾਵੇ, ਕਿਉਂਕਿ ਮੰਡੇ ਨੂੰ ਹੋ ਸਕਦਾ ਹੈ ਕਿ ਚੇਨਈ ਦੇ ਚੇਪਕ ਸਟੇਡੀਅਮ ਦੇ ਵਿੱਚ ਬਾਰਿਸ਼ ਹੋਵੇ। ਹੁਣ Bangladesh ਦੀ ਟੀਮ ਇਹ Target ਚੇਸ ਕਰ ਪਾਏਗੀ ਜਾਂ ਨਹੀਂ ਕਰ ਪਾਏਗੀ? ਅਜੇ ਤੱਕ ਇਤਿਹਾਸ ਇਹੀ ਕਹਿੰਦਾ ਹੈ ਕਿ ਕਿਸੇ ਵੀ ਟੀਮ ਨੇ ਪੰਜ ਸੌ ਤੋਂ ਵੱਧ ਦਾ Target ਅੱਜ ਤੱਕ ਕਦੇ ਵੀ ਚੇਸ ਨਹੀਂ ਕੀਤਾ। ਸੋ ਦੇਖਣਾ ਦਿਲਚਸਪ ਹੋਏਗਾ ਕਿ ਭਾਰਤ ਅੱਜ Bangladesh ਨੂੰ ਆਲ ਆਊਟ ਕਰ ਸਕਦੀ ਹੈ ਜਾਂ ਅੱਜ ਕੁਝ ਵਿਕਟਾਂ ਲੈਣਗੇ ਸਾਡੇ ਗੇਂਦਬਾਜ਼, ਕਿਉਂਕਿ ਹੁਣ ਜਿਹੜੀ ਇਹ ਪਿੱਚ ਹੈ, ਇਹ ਥੋੜੀ ਜਿਹੀ ਬੈਟਿੰਗ ਪਿੱਚ ਹੋ ਚੁੱਕੀ ਹੈ। ਸ਼ੁਭਮਨ ਗਿੱਲ, ਪੰਤ ਬਹੁਤ ਆਸਾਨੀ ਨਾਲ ਬੱਲੇਬਾਜ਼ੀ ਕਰ ਰਹੇ ਸੀਗੇ। ਸਾਨੂੰ ਉਹ ਭੁੱਲਣਾ ਨਹੀਂ ਚਾਹੀਦਾ, ਪਾਕਿਸਤਾਨ ਨੇ ਅੱਜ ਤੋਂ ਕੋਈ ਦਿਨ ਪਹਿਲਾਂ ਜੋ Bangladesh ਦੇ ਅਗੇਂਸਟ Test ਮੈਚ ਖੇਡਿਆ ਸੀਗਾ, ਸਾਢੇ ਚਾਰ ਸੌ ਰਨਸ ਬਣਾ ਕੇ ਪਾਕਿਸਤਾਨ ਨੇ ਪਾਰੀ ਡਿਕਲੇਅਰ ਕਰਤੀ ਸੀਗੀ। ਉਸ ਤੋਂ ਬਾਅਦ Bangladesh ਨੇ ਪਹਿਲੀ, ਹਾਲਾਂਕਿ ਉਹ ਪਹਿਲੀ ਇਨਿੰਗ ਸੀਗੀ, Bangladesh ਨੇ ਸਾਢੇ ਪੰਜ ਸੌ ਰਨ ਬਣਾ ਲਏ ਸੀਗੇ ਤੇ ਉਸ ਤੋਂ ਬਾਅਦ Bangladesh ਉਹ ਮੈਚ ਜਿੱਤ ਗਿਆ ਸੀਗਾ। ਹੁਣ ਹਾਲਾਤਾਂ ਦੇ ਵਿੱਚ ਇਹ ਫਰਕ ਹੈ ਕਿ ਹੁਣ ਸੈਕਿੰਡ ਇਨਿੰਗਸ ਹੈ, ਭਾਰਤ ਨੇ ਪੰਜ ਸੌ ਤੋਂ ਉੱਤੇ ਰਨਸ ਦਾ Target Bangladesh ਨੂੰ ਦਿੱਤਾ ਹੈ। ਕਿ Bangladesh ਇਹ Target ਚੇਸ ਕਰ ਪਾਏਗਾ ਕਿ ਭਾਰਤ ਦੇ ਗੇਂਦਬਾਜ਼ ਅੱਜ ਹੀ ਇਹ ਮੁਕਾਬਲਾ ਖਤਮ ਕਰ ਦੇਣਗੇ? ਕਿਉਂਕਿ ਹਜੇ ਟੀ ਬ੍ਰੇਕ ਹੋਏਗੀ ਦੋ ਢਾਈ ਵਜੇ, ਉਸ ਤੋਂ ਪਹਿਲਾਂ ਵੀ ਤਕਰੀਬਨ ਪੰਦਰਾਂ ਤੋਂ ਵੀਹ ਓਵਰਸ ਹੋ ਸਕਦੇ ਨੇ ਤੇ ਤਕਰੀਬਨ ਹਜੇ ਤੀਹ ਪੈਂਤੀ ਓਵਰਸ ਦਾ ਜਿਹੜਾ ਸਮਾਂ ਹੈ, ਉਹ ਬਾਕੀ ਹੈ ਅੱਜ ਦੇ ਇਸ ਖੇਡ ਦੇ ਵਿੱਚ। ਸੋ ਤੁਹਾਨੂੰ ਇਸ ਮੈਚ ਦੀ ਤਾਜ਼ਾ ਜਾਣਕਾਰੀ ਅਸੀਂ ਦੱਸਦੇ ਰਹਾਂਗੇ Dainik Savera ਟੀਵੀ ਤੇ। ਮੈਂ ਹਿਮਾਂਸ਼ੂ, ਦੇਖਦੇ ਰਹੋ Dainik Savera ਟੀਵੀ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।